ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਵੀਰ ਸੰਦੀਪ ਸਿੰਘ ਦੇ ਕੋਲ, ਭੁੱਲਰ ਡੇਅਰੀ ਫਾਰਮ। ਹਰ ਵਾਰ ਦੀ ਤਰ੍ਹਾਂ ਜਿਹੜੀ ਦੋਸਤੋ ਅਪਡੇਟ ਆਪਾਂ ਦੋ ਤਿੰਨਾਂ ਦਿਨਾਂ ਬਾਅਦ ਜਿਹੜੀ ਆ ਤੁਹਾਨੂੰ ਦਿੰਦੇ ਰਹੀਦਾ। ਕਿਤੇ ਕਿਤੇ ਤੁਹਾਨੂੰ ਜਿਹੜੀਆਂ ਗਾਵਾਂ ਵੀ ਵੇਖਣ ਦੇ ਵਿੱਚ, ਵਹਿੜਾਂ ਵੇਖਣ ਦੇ ਵਿੱਚ ਮਿਲਦੀਆਂ ਤੇ ਮੱਝਾਂ ਵੀ ਵੱਡੀ ਗਿਣਤੀ ਦੇ ਵਿੱਚ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਦੀਆਂ ਨੇ। ਤੇ ਅੱਜ ਵੀ ਫਿਲਹਾਲ ਜਿਹੜੇ ਪਸ਼ੂ ਸੀ ਦੋਸਤੋ, ਕਾਫੀ ਦੋ ਚਾਰ ਪਸ਼ੂ ਅੱਜ ਸੇਲ ਹੋ ਚੁੱਕੇ ਆ। ਫਿਲਹਾਲ ਅੱਜ ਦੋ ਮੱਝਾਂ ਜਿਹੜੀਆਂ ਉਹ ਬਿਲਕੁਲ ਵਿਕਰੀ ਵਾਲੀਆਂ ਅਵੇਲੇਬਲ ਨੇ। ਪੂਰੀ ਡਿਟੇਲ ਜਿਹੜੀ ਆ ਵੀਰ ਸੰਦੀਪ ਦੇ ਨਾਲ ਆਪਾਂ ਗੱਲਬਾਤ ਕਰ ਲਾਂਗੇ। ਤੇ ਭਿੱਖੀਵਿੰਡ ਤੋਂ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਆ ਦੋਸਤੋ ਪਿੰਡ ਸੁਰਸਿੰਘ, ਤੁਸੀਂ ਖਾਸ ਵਿਜ਼ਿਟ ਕਰ ਲਿਓ। ਤੇ ਅੱਜ ਬਾਈ ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਿਓ, ਸਾਢੇ ਕੁ ਤਿੰਨ ਵਜੇ ਸ਼ਾਮ ਦਾ ਸਮਾਂ ਹੈ। ਮੱਝਾਂ ਵਧੀਆ ਨੇ, ਰੇਟ ਭਾਅ ਪੜਤਾ ਪੁੱਛਾਂਗੇ, ਪੂਰੀ ਡਿਟੇਲ ਜਿਹੜੀ ਆਪਾਂ ਵੀਰ ਸੰਦੀਪ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਭ ਤੋਂ ਪਹਿਲਾਂ ਵੀਰ ਸੰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਹੋ?
ਬਹੁਤ ਵਧੀਆ ਵੀਰ, ਹੋਰ ਸੁਣਾਓ?
ਬਹੁਤ ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ ਮਹਾਰਾਜ ਜੀ।
ਚਲੋ ਚੰਗੇ ਚਾਹੀਦੇ ਆ। ਤੇ ਸੰਦੀਪ ਬਾਈ, ਪਸ਼ੂ ਅੱਜ ਹੈ ਸੀ ਮਾਰਨਿੰਗ ਕਾਫੀ ਜ਼ਿਆਦਾ ਇਹਦੇ।
ਹਾਂਜੀ, ਆਪਣੇ ਕੋਲ ਸੰਧੂ ਸਾਹਿਬ ਚਾਰ ਪੰਜ ਨਗ ਸੀ ਅੱਜ, ਇਸੇ ਕਰਕੇ ਤੁਹਾਨੂੰ ਤੜਕੇ ਦਾ ਫੋਨ ਕੀਤਾ, ਤੁਸੀਂ ਬਾਰਿਸ਼ ਦਾ ਕਰਕੇ ਥੋੜਾ ਜਿਹਾ ਲੇਟ ਹੋ ਗਏ, ਤੇ ਜਿਹਦੇ ਵਿੱਚੋਂ ਤਿੰਨ ਨਗ ਵੇਚ ਗਏ ਆ ਜੀ ਤੇ ਦੋ ਨਗ ਆਪਣੇ ਦੇ ਕੋਲ ਆ ਜੀ ਹੁਣ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ
ਹਾਂਜੀ, ਦੋਵੇਂ ਗੱਭਣਾਂ ਮਈਆਂ, ਇੱਕ ਤੇ ਤਿਆਰ ਹੀ ਅੱਜ ਸੂਬੂਗੀ, ਇੱਕ ਇੱਕ ਦੋ ਦਿਨ ਲਊਗੀ ਜੀ।
ਹਾਂਜੀ, ਦੋ ਕੁ ਦਿਨ ਲਊਗੀ, ਇੱਕ ਮੁਲਕ ਅੱਜ ਭਲਕੀ ਆ।
ਹਾਂਜੀ, ਅੱਜ ਭਲਕ ਜੀ।
ਤੇ ਸੰਦੀਪ ਬਾਈ ਕਰੀਏ ਸਟਾਰਟ। ਮੱਝ ਵੱਡੇ ਕੱਦ ਕਾਠ ਦੇ ਵਿੱਚ ਆ, ਚੰਗੀ ਭਾਰੀ ਆ, ਵਜਨਦਾਰ ਤੇ ਪੂਰੀ ਖਬਰਦਾਰ। ਸੋ ਸਟਾਰਟ ਆਪਾਂ ਕਰ ਲੈਂਦੇ ਹਾਂ ਦੋਸਤੋ। ਬਾਕੀ ਆਹ ਤੁਸੀਂ ਵੇਖ ਸਕਦੇ ਹੋ, ਠੀਕ ਆ, ਸਿੰਗਾਂ ਦੀ ਬਣਤਰ ਵੇਖ ਲਓ, ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ। ਬਾਕੀ ਪਿੱਠ ਪੁੱਠਾ ਤੁਸੀਂ ਵੇਖੋਗੇ, ਕਾਫੀ ਰਾਜੀ ਆ, ਵਜਨਦਾਰ ਪੂਰੀ ਆ। ਆਹ ਦੇਖੋ, ਠੀਕ ਹੈ ਜੀ। ਬਾਕੀ ਥੱਲਿਓ ਪੂਰੀ ਕਮਾਲ ਦੀ ਬਣ ਰਹੀ ਹੈ ਦੋਸਤੋ, ਹਜੇ
ਅਜੇ ਸੰਧੂ ਸਾਹਿਬ ਸ਼ਾਇਦ ਆਉਂਦਾ ਪੰਜ ਸੱਤ ਦਿਨ ਲੈ ਜਾਣੇ ਮੈਨੇ।
ਘੱਟੋ ਘੱਟ ਲੈ ਜੂਗੀ।
ਹਾਂਜੀ,
ਹੂੰ ਪੰਜ ਤੋਂ ਸੱਤ ਦਿਨ ਜਿਹੜੀ ਆ ਦੋਸਤੋ ਬਿਲਕੁਲ ਹਜੇ ਸਮੇਂ ਦੀ ਗੱਲ ਕਰ ਲਈਏ ਤੇ ਲੈ ਜੂਗੀ। ਬਾਕੀ ਥਣ ਕੁਆਲਿਟੀ ਵੇਖ ਲਓ, ਬਿਲਕੁਲ ਲੇਵਾ ਵੇਖੋਗੇ ਦੋਸਤੋ ਤੇ ਚੌਰਸ ਲੇਵੇ ਦੀ ਆ, ਠੀਕ ਆ। ਥਣ ਥੁਣ ਵੇਖੋਗੇ ਤੇ ਕਾਫੀ ਖੂਬਸੂਰਤ, ਬਿਲਕੁਲ ਮੁੱਠੀ ਵਾਲਾ। ਤੇ ਮਾਰਕਿੰਗ ਜੇਕਰ ਵੇਖੀਏ ਦੋਸਤੋ, ਬਹੁਤੇ ਵੀਰ ਜਦੋਂ ਕਿ ਆਪਾਂ ਜ਼ਿਕਰ ਕਰਦੇ ਹਾਂ ਨੀਲੀ ਦਾ ਜਾਂ niliravi ਦਾ, ਤੇ ਮਾਰਕਿੰਗ ਬਿਲਕੁਲ ਬੇਸ਼ੱਕ ਭਾਵੇਂ ਚਾਰ ਪੈਰ ਵਾਈਟ ਆ, ਪਰ ਥੋੜੀ ਜਿਹੀ ਕ੍ਰੋਸ ਜਿਹੜੀ ਆ ਇਹ ਜਿਹੜੀ ਦੋਸਤੋ ਮੱਝ ਆ ਜਾਂਦੀ ਆ। ਤੇ ਸੰਦੀਪ ਵੀਰ, ਸੂਆ ਕਿੰਨਵਾਂ ਸੂਗੀ ਜਿਹੜੀ ਸਹੀ ਆ?
ਸੂਆ ਸੰਧੂ ਸਾਹਿਬ ਸਹੀ ਉਤਰਾ ਕਹਿ ਨੂੰ ਭਾਵੇਂ ਦੂਜਾ ਕਹਿ ਦਈਏ, ਪਰ ਆਪਾਂ ਝੂਠ ਨਹੀਂ ਮਾਰਨਾ, ਤੀਜਾ ਸੂਆ ਸੂਣੀ ਹੈ ਜੀ ਐਰਕੀ। ਦੂਜੇ ਸੂਏ ਚੌਦਾਂ ਕਿਲੋ ਦੁੱਧ ਮੈਂ ਨੇ ਬਣਾਇਆ ਹੋਇਆ ਜੀ।
ਤੀਜਾ ਸੂਆ। ਹੂੰ
ਹਾਂਜੀ, ਅਜੇ ਕੋਈ ਹਫ਼ਤੇ ਦੇ ਕਰੀਬ ਮੈਂ ਲੈ ਜੂਗੀ, ਬਿਲਕੁਲ ਸ਼ਹਿਦ ਆਉਂਦੇ ਆ ਜੀ। ਬਾਕੀ ਆਰਡਰ ਦੀ ਕੁਆਲਿਟੀ ਤੁਸੀਂ ਵੇਖ ਲਓ ਜੀ, ਆਰਡਰ ਚੰਗਾ ਤੇ ਆਪੇ ਦੁੱਧ ਸੰਧੂ ਸਾਹਿਬ ਕੱਢਣਾ ਹੀ ਕੱਢਣਾ।
ਠੀਕ ਹੈ ਜੀ, ਬਿਲਕੁਲ ਜੀ।
ਹਾਂਜੀ ਹਾਂਜੀ
ਆਰਡਰ ਵੱਲੋਂ ਜਿਹੜੀ ਦੋਸਤੋ ਵੈਸੇ ਕੋਈ ਸ਼ੱਕ ਨਹੀਂ ਹੈਗਾ ਗਾ, ਜਿਹੜੇ ਵੀਰ ਨਾਰਮਲੀ ਆਪਾਂ ਹਰ ਇੱਕ ਜਿਹੜੇ ਕਿਸਾਨ ਵੀਰਾਂ ਨੇ ਪਸ਼ੂ ਰੱਖੇ ਆ ਉਹਨਾਂ ਨੂੰ ਸਹੀ ਜੇ ਪਤਾ ਲੱਗ ਜੂਗਾ ਵੀ ਆਰਡਰ ਕੁਆਲਿਟੀ ਚੰਗੀ ਆ।
ਹਾਂਜੀ
ਜੇਕਰ ਛੇ ਸੱਤ ਦਿਨ ਲੈ ਜਾਂਦੀ ਆ ਤੇ ਉਮੀਦ ਕਰ ਸਕਦੇ ਆ ਵੀ ਹਵਾਨਾ ਲੇਵਾ ਜਿਹੜਾ ਹੋਰ ਭਰ ਲੂਗੀ। ਬਿਲਕੁਲ ਪਤਲੇ ਚੰਮ ਦੇ ਵਿੱਚ ਆ, ਪਤਲਾ ਪਿੰਡਾ। ਤੇ ਬਿਲਕੁਲ ਜਿਵੇਂ ਢੇਲੀ ਆਪਾਂ ਕਹਿ ਸਕਦੇ ਫਿਕਸ ਸਿੰਗ ਹੈਗੇ ਆ, ਹਿੱਲਦੇ ਨਹੀਂਗੇ, ਠੀਕ ਆ। ਢੇਲੀ ਆ ਬਿਲਕੁਲ ਕੰਨਾਂ ਤੋਂ ਅਗਲੇ ਪਾਸੇ ਜਿਹੜੇ ਦੋਸਤੋ ਬਿਲਕੁਲ ਬਿਲਕੁਲ ਹੇਠਾਂ ਨੂੰ ਜਿਹੜੇ ਸਿੰਗ ਨੇ। ਬਣਤਰ ਬਿਲਕੁਲ ਤੁਹਾਡੇ ਸਾਹਮਣੇ ਆ। ਬਾਕੀ ਬਾਡੀ ਸਟਰਕਚਰ ਚੰਗਾ, ਠੀਕ ਆ। ਢਿੱਲਾ ਪਿੰਡੇ ਦੀ ਗੱਲ ਕਰ ਲਈਏ ਤੇ ਬਿਲਕੁਲ ਢਿੱਲਾਪਣ ਪਿੰਡੇ ਦੇ ਵਿੱਚ ਆ। ਹਵਾਨਾ ਵੀ ਹਜੇ ਬਿਲਕੁਲ ਢਿੱਲਾਂ ਜਿਹੜੀਆਂ ਹਵਾਨੇ ਦੇ ਵਿੱਚ ਵੀ ਸ਼ੋਅ ਹੋ ਰਹੀਆਂ ਨੇ। ਸੋ ਉਮੀਦ ਕਰ ਸਕਦੇ ਆ ਵੀ ਵੀਰਾਂ ਦਾ ਵੀ ਜਿਵੇਂ ਚੌਦਾਂ ਕੁ ਲੀਟਰ ਪੰਦਰਾਂ ਲੀਟਰ ਦੂਜੇ ਸੂਬੇ ਦੇ ਵਿੱਚ ਮਿਲਕਿੰਗ ਰਹੀ ਆ ਇਸ ਮੱਝ ਦੀ। ਤੇ ਜੱਜਮੈਂਟ ਜਿਹੜੀ ਆ ਦੋਸਤੋ ਇਹੋ ਜਿਹੇ ਥਣ ਲੇਵੇ ਨੂੰ ਵੇਖ ਕੇ ਆਪਾਂ ਕਰ ਸਕਦੇ ਆ। ਬਾਕੀ ਤਿੱਪਣ ਵੀਰ ਸੰਦੀਪ ਕਿਵੇਂ ਆ?
ਬਹੁਤ ਜ਼ਿਆਦਾ ਪੋਲੀ ਸੰਧੂ ਸਾਹਿਬ, ਧਾਰ ਵੀ ਨਾ ਭਾਵੇਂ ਮਾਰੇ, ਆਪਣੀ ਪੂਰੀ ਗਰੰਟੀ ਹੋਊਗੀ ਜੀ।
ਠੀਕ ਆ ਜੀ, ਠੀਕ ਹੈ ਜੀ। ਤਿੱਪਣ ਇੱਕ ਨੰਬਰ ਆ, ਠੀਕ ਆ ਜੀ।
ਹਾਂਜੀ,
ਸੋ ਬਾਕੀ ਮੈਂ ਹਰ ਵਾਰ ਜਿਹੜੀ ਦੋਸਤੋ ਇੱਕ ਗੱਲ ਜ਼ਰੂਰ ਨੋਟ ਕਰਾਉਣਾ ਨਾ ਵੀ ਜਿਹੜੇ ਵੀਰ ਖਾਸ ਤੌਰ ਤੇ ਟਾਈਮ ਜਿੰਨੇ ਕੋਲ ਫ੍ਰੀ ਹੈਗਾ, ਟਾਈਮ ਕੱਢ ਕੇ ਆਪਦੀ ਵਿਜ਼ਿਟ ਜ਼ਰੂਰ ਕਰ ਲਿਆ ਕਰੋ, ਟਿੱਪ ਕੇ ਤਸੱਲੀ ਕਰ ਲਿਆ ਕਰੋ ਗੱਭਣ ਪਸ਼ੂ ਨੂੰ। ਬਾਕੀ ਆ ਸੱਜੇ ਖੱਬੇ ਤੁਸੀਂ ਆ ਥਣ ਦੀ ਕੁਆਲਿਟੀ ਵੇਖੋ, ਆਹ ਕਰੋ ਚੈੱਕ ਜੀ। ਵੇਨ ਵੂਨ ਵੇਖੋਗੇ ਬਿਲਕੁਲ ਜਿਹੜੀਆਂ ਦੋਸਤੋ ਹਵਾਨੇ ਦੇ ਉੱਪਰ ਉੱਪਰੀਆਂ ਤੁਹਾਨੂੰ ਨਜ਼ਰ ਆ ਜਾਣਗੀਆਂ। ਤੇ ਬਾਕੀ ਪੂਰੀ ਜਿਹੜੇ ਆ ਦੁੱਧ ਵਾਲੀ ਜਿਹੜੀ ਮੱਝ ਆ, ਆਹ ਵੇਖੋ, ਠੀਕ ਆ। ਤੇ ਫੇਸ ਕੁਆਲਿਟੀ ਤੁਹਾਨੂੰ ਦਿਖਾਤੀ ਆ। ਸੰਦੀਪ ਮੁੱਲ ਵੀਰੇ ਹਾਂ ਨਾ ਕਿੱਥੋਂ ਤੱਕ?
ਮੁੱਲ ਸੰਧੂ ਸਾਹਿਬ ਆ ਜੀ ਮੰਗਣ ਨੂੰ ਭਾਵੇਂ ਨੱਬੇ ਮੰਗ ਲਈਏ, ਲੱਖ ਮੰਗ ਲਈਏ, ਅੱਸੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ ਸੰਧੂ ਸਾਹਿਬ।
ਅੱਸੀ ਹਜ਼ਾਰ ਚੋਂ।
ਹਾਂਜੀ, ਭਾਵੇਂ ਕੋਈ ਚੋਗਾ ਤਸੱਲੀ ਕਰਕੇ ਮੈਂ ਲੈ ਜੇ, ਬਿਲ ਥਣਾ ਦੀ, ਹਵਾਨੇ ਦੀ, ਹਰੇਕ ਚੀਜ਼ ਦੀ ਪਿੱਛੇ ਦੀ ਭਾਰ ਤੱਕ ਆਪਣੀ ਪੂਰੀ ਗਰੰਟੀ ਹੋਊਗੀ ਜੀ।
ਠੀਕ ਹੈ ਭਰਾ, ਠੀਕ ਹੈ।
ਹਾਂਜੀ,
ਤੇ ਆਹ ਜਿਹੜਾ ਦੋਸਤੋ ਡਿਮਾਂਡ ਆ ਅੱਸੀ ਹਜ਼ਾਰ ਦੇ ਵਿੱਚੋਂ ਖੁੱਲਾ ਮਾਨਤਾਨ,
ਬਾਕੀ ਸਾਫ ਸੂਫ ਬਹੁਤ ਜ਼ਿਆਦਾ ਸੰਧੂ ਸਾਹਿਬ, ਆ ਵੇਖੋ ਕਿੱਥੇ ਲੱਗੀ ਆ ਲੇਵਾ, ਕਿੱਥੇ ਲਈ ਜਾਂਦੀ ਮੈਂ।
ਠੀਕ ਹੈ ਜੀ। ਹਵਾਨੇ ਦੀ ਕੁਆਲਿਟੀ ਦੋਸਤੋ ਕੋਈ ਇਹ ਨਹੀਂ ਆਪਾਂ ਕਹਿ ਸਕਦੇ ਵੀ ਹਨਾ ਹਵਾਨਾ ਕੋਈ ਥੋੜਾ ਵਿਖਾਲਾ ਕਾਫੀ ਜ਼ਿਆਦਾ, ਉਮੀਦਾਂ ਚੰਗੀਆਂ ਨੇ। ਬਾਕੀ ਅੱਗੇ ਦਿਨਾਂ ਤੇ ਛੱਡ ਦਿੰਦੇ ਆ, ਠੀਕ ਹੈ ਜੀ। ਪਸ਼ੂ ਦਾ ਪਤਾ ਨਹੀਂ, ਖੁੱਲਾ ਸਮੁੰਦਰ ਹੀ ਹੈ
ਵਜਨ ਵੱਟਾ ਵੀ ਸੰਧੂ ਸਾਹਿਬ ਪੂਰਾ ਹੈ ਮੈਂ ਦਾ।
ਤੇ ਵਜਨ ਵੱਟੇ ਨੂੰ ਕੋਈ ਸ਼ੱਕ ਨਹੀਂ ਹੈਗਾ ਗਾ। ਇੱਥੇ ਆਉਂਗੇ ਵੀ ਇਹ ਨਹੀਂ ਹੈਗਾ ਵੀ ਛੋਟੀ ਜੀ ਮੱਝ ਤੁਹਾਨੂੰ ਲੱਗੂਗੀ ਜਾਂ ਲਿੱਸੀ ਫਿੱਕੀ ਆ, ਵੀ ਪੂਰੀ ਹੈਵੀ ਆ, ਬੋਡੀ weight ਪੂਰਾ, ਲੋਡ ਪੂਰਾ। ਤੇ
ਪਹਿਲੇ ਬਾਜ਼ਾਰ ਦੇ ਹਿਸਾਬ ਨਾਲ ਸੰਧੂ ਸਾਹਿਬ ਲੱਖ ਰੁਪਏ ਦੀ ਮੈਂ ਸੀ, ਚਲੋ ਆਪਾਂ ਨੇ ਬਾਜ਼ਾਰ ਅੱਗੇ ਨਾਲ ਨਰਮ ਹੋਇਆ ਕਰਕੇ ਆਪਾਂ ਨੇ ਵੀ ਅੱਸੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਬਿਲਕੁਲ ਬਿਲਕੁਲ
ਪਹਿਲੇ ਬਾਜ਼ਾਰ ਦੇ ਹਿਸਾਬ ਨਾਲ ਲੱਖ ਦੀ ਮੈਂ ਸੀ ਸੰਧੂ ਸਾਹਿਬ।
ਬਿਲਕੁਲ ਬਿਲਕੁਲ। ਨਾਲੇ ਸੰਦੀਪ ਸਿੰਘ ਵੀਰ ਗੱਲ ਇਸ ਤਰ੍ਹਾਂ ਵੀ ਥੋੜਾ ਜਿਹਾ ਕਿਤੇ ਨਾ ਕਿਤੇ ਸਮਾਂ ਮਾਰ ਵੀ ਚੱਲ ਰਹੀ ਆ, ਇਸ ਕਰਕੇ ਪਸ਼ੂ ਲੋੜਵੰਦ ਨੂੰ ਜਾਇਜ਼ ਹੀ ਦਿੱਤਾ ਜਾਵੇ ਤਾਂ ਬੜੀ ਵਧੀਆ ਗੱਲ ਆ,
ਹਾਂਜੀ ਹਾਂਜੀ, ਤਾਂ ਕਰਕੇ ਉਹਦਾ ਕਰਕੇ ਹਾਂਜੀ ਹਾਂਜੀ, ਆਪੇ ਗਾਹਕ ਉਹਨਾਂ ਵੱਧ ਜੁੜੂਗਾ ਸੰਧੂ ਸਾਹਿਬ, ਚੱਕਰ ਆ।
ਵੱਧ ਜੁੜੂਗਾ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਬਿਲਕੁਲ ਵੀਰ ਸੰਦੀਪ ਅੱਗੇ ਕਹਿੰਦਾ ਸੀ ਵੀ ਪਤਲੀ ਜੀ ਕਮਾਈ ਕਰਾਂਗੇ ਵਪਾਰ ਦੇ ਵਿੱਚ, ਬੇਸ਼ੱਕ ਚਲੋ ਸਮਾਂ ਵੀ ਵੇਖਣਾ ਪੈਂਦਾ, ਤੇ ਜਾਇਜ਼ ਜਿਹੇ ਰੇਟਾਂ ਦੇ ਉੱਪਰ ਜਿਹੜੇ ਪਸ਼ੂ ਦਿਆ ਕਰਾਂਗੇ।
ਪਤਲੇ ਕਮਾਈ ਨਾਲ ਸੰਧੂ ਸਾਹਿਬ ਰੋਜ਼ ਦੇ ਰੋਜ਼ ਪਸ਼ੂ ਵੇਚੀ ਜਾਂਦੇ ਆਪਾਂ। ਹੁਣ ਪਰਸੋਂ ਵੀਡੀਓ ਪਾਈ ਹੋ, ਅੱਜ ਸਾਰੇ ਵੇਚਦੇ ਆ। ਇੱਕ ਦਿਨ ਛੱਡ ਕੇ ਇੱਕ ਦਿਨ ਵੀਡੀਓ ਪਾਈ, ਸਾਰਾ ਮਾਲ ਹੀ ਸੇਲ ਹੋਈ ਜਾਂਦਾ ਜੀ।
ਬਿਲਕੁਲ
ਤੇ ਜੇ ਪਤਲੀ ਕਮਾਈ ਨਾਲ ਦਵਾਂਗੇ ਤਾਂ ਅਗਲਾ ਭੈਣ ਭਰਾ ਤੁਰਿਆ ਆਊ, ਜੇ ਆਪਾਂ ਧੱਕਾ ਕਰਾਂਗੇ ਤਾਂ ਅਗਲੇ ਕਿੱਥੋਂ ਆਉਣਾ ਜੀ।
ਬਿਲਕੁਲ ਜੀ ਬਿਲਕੁਲ। ਸੰਦੀਪ ਭਾਈ ਇਹ ਅਗਲੀ ਇਸ ਮੱਝ ਦੀ ਕੀ ਡਿਟੇਲ ਆ?
ਇਹ ਸੰਧੂ ਸਾਹਿਬ ਸੂਆ ਚਲੋ ਉਹਨਾਂ ਦਾ ਤੀਜਾ ਆਖਿਆ, ਆਪਾਂ ਚੌਥਾ ਸੂਆ ਮੰਨ ਕੇ ਚੱਲਦੇ ਹਾਂ। ਆਪਾਂ ਨਹੀਂ ਆਂਦੇ ਕਿ ਤੀਜਾ ਵਾ, ਐਵੇਂ ਝੂਠ ਬੋਲਣ ਦਾ ਕੀ ਫਾਇਦਾ ਵਾ।
ਹੂੰ
ਤੀਜਾ ਸੂਆ ਵਾ, ਦੁੱਧ ਬਾਰਾਂ ਕਿਲੋ ਇਹਨੇ ਤੀਜੇ ਸੂਏ ਦਿੱਤਾ ਜੀ।
ਹੁਣ ਚੌਥਾ ਸੂਗੀ।
ਐਰ ਕੀ ਚੌਥਾ ਸੂਆ ਸੂਣਾ ਮੈਂ ਨੇ।
ਹੂੰ
ਬਾਕੀ ਢਾਲੀ ਕੁੰਡੀ ਮੈਂ ਆ, ਦੁੱਧ ਨੂੰ ਬਹੁਤ ਜ਼ਿਆਦੀਆਂ ਚੰਗੀਆਂ ਹੁੰਦੀਆਂ ਇਹ ਮਈਆਂ ਜੀ।
ਬਿਲਕੁਲ ਬਿਲਕੁਲ।
ਹਾਂਜੀ,
ਤੇ ਬਾਕੀ ਬਿਲਕੁਲ ਜਿਹੜੇ ਦੋਸਤੋ ਦੰਦ ਵਗੈਰਾ ਤੁਸੀਂ ਆ ਵੇਖ ਲਓ, ਠੀਕ ਆ ਜੀ।
ਇੱਕ ਨੰਬਰ ਸੰਧੂ ਸਾਹਿਬ।
ਦੰਦ ਪ੍ਰੋਪਰ ਆ। ਕਈ ਵਾਰ ਵੀਰੋ ਆਪਾਂ ਜੱਜਮੈਂਟ ਕਰ ਲੈਂਦੇ ਆ ਪਸ਼ੂ ਕਿਹੜਾ ਕਸਾਈ ਤੋਂ ਕਰ ਲਈ ਦੀ ਜੱਜਮੈਂਟ, ਠੀਕ ਆ। ਦੰਦ ਡਿੱਗਿਆ ਨਾ ਹੋਵੇ, ਇਹ ਬਹੁਤੇ ਵੀਰਾਂ ਦੀ ਇੱਛਾ ਹੁੰਦੀ ਹੈ ਵੀ ਕਿਉਂਕਿ ਚੌਥਾ।
ਬਾਕੀ ਸੰਧੂ ਸਾਹਿਬ ਚਵਾ ਬਹੁਤ ਜ਼ਿਆਦਾ ਦਾ।
ਸੂਆ ਚੌਥਾ ਸੂਗੀ ਤੇ ਪੇਟ ਵੇਖੋਗੇ, ਢਿੱਡ ਵੇਖੋਗੇ, ਪੂਰੀ ਬਾਡੀ ਸਟਰਕਚਰ ਵੇਖੋਗੇ ਤੇ ਬਿਲਕੁਲ ਲੋਡ ਪੂਰਾ, ਠੀਕ ਆ। ਵਜਨ ਵੱਟੇ ਵਾਲੀ ਆ, ਫੁੱਲ ਵਜਨਦਾਰ। ਥਣ ਦੀ ਕੁਆਲਿਟੀ ਜਿਹੜੀ ਆ ਦੋਸਤੋ, ਜਿਵੇਂ ਪਹਿਲਣ ਦੂਜਣ ਝੋਟੀਆਂ ਦੀ ਹੁੰਦੀ ਆ, ਉਹੋ ਜਿਹੀ ਥਣ ਦੀ ਕੁਆਲਿਟੀ ਆ। ਬਿਲਕੁਲ ਨੋਕ ਵਾਲਾ ਤਿੱਖਾ ਥਣ ਆ ਤੇ ਚਾਰੇ ਥਣ ਦਾ ਜਿਹੜਾ ਬਿਲਕੁਲ ਗੈਬ ਸਾਈਜ਼ ਉਹ ਤੁਹਾਡੇ ਆ ਸਾਹਮਣੇ ਆ, ਠੀਕ ਆ ਜੀ। ਪਤਲਾ ਪਿੰਡਾ ਬਿਲਕੁਲ ਤੇ ਰੇਟ ਪੜਤਾ ਵੀ ਬਿਲਕੁਲ ਤੁਹਾਨੂੰ ਦੱਸਿਆ ਜਾਊਗਾ, ਡਿਕਲੇਅਰ ਕੀਤਾ ਜਾਊਗਾ ਦੋਸਤੋ ਇਸ ਵੀਡੀਓ ਦੇ ਵਿੱਚ। ਇੱਕ ਰਿਕੁਐਸਟ ਆ ਦੋਸਤੋ, ਵੱਧ ਤੋਂ ਵੱਧ ਜਿਹੜੀ ਆ ਸਪੋਰਟ ਜ਼ਰੂਰ ਕਰਦਿਆ ਕਰੋ, ਕਿਉਂਕਿ ਆਪਾਂ ਜਿਹੜਾ ਕੰਮ ਕਰਦੇ ਆ ਬਹੁਤ ਬਹੁਤ ਵਧੀਆ ਚੰਗੇ ਪਸ਼ੂ ਕੱਢ ਕੇ ਤੁਹਾਨੂੰ ਕਿਤੇ ਨਾ ਕਿਤੇ ਵਿਖਾਈਦੇ ਆ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਹੋਰ ਵੀਰਾਂ ਤੱਕ। ਤੇ ਸੰਦੀਪ ਵੀਰ, ਤਿੱਪਣ ਕਿਵੇਂ ਆ?
ਇੱਕ ਨੰਬਰ ਸੰਧੂ ਸਾਹਿਬ, ਥਣਾਂ ਨੂੰ ਹੱਥ ਨਾ ਭਾਵੇਂ ਵੀਰ ਭਰਾ ਕੋਈ ਲਾਵੇ, ਏਡੀ ਜ਼ਿਆਦੀ ਪੋਲੀ ਦੀ, ਏਡੀ ਜ਼ਿਆਦੀ ਟਿੱਪਣਿਆ, ਉਂਗਲ ਉਂਗਲ ਜਿੱਡੀ ਮੋਟੀ ਧਾਰ ਮਾਰਦੀ ਮੈਂ।
ਅੱਛਾ, ਦਿਨ ਘੱਟੋ ਘੱਟ ਤੁਹਾਡੇ ਹਿਸਾਬ ਨਾਲ ਕਿੰਨੇ ਕੁ ਦਿਨ ਕੱਢੂਗਾ?
ਦੋ ਚਾਰ ਦਿਨ ਹੀ ਆ ਬਸ, ਤਿਆਰੀ ਹੈ ਬਿਲਕੁਲ। ਅੱਜ ਸੂਬੇ ਸਵੇਰੇ ਸੂਬੇ ਇਹਦੀ ਬਿਲਕੁਲ ਤਿਆਰੀ ਹੈ ਜੀ।
ਠੀਕ ਹੈ ਜੀ, ਤਿਆਰੀ ਦੇ ਵਿੱਚ ਆ, ਠੀਕ ਆ ਭਰਾਵੋ। ਬਾਕੀ ਆ ਥੋੜਾ ਜਿਹਾ ਹੋਰ ਤੁਹਾਨੂੰ ਨਜ਼ਦੀਕੀ ਤੋਂ ਦਿਖਾਉਣੇ ਆ ਥਣ ਲੇਵਾ ਤੇ ਤਿਆਰੀ ਦੇ ਵਿੱਚ ਹੀ ਸਮਝੋ ਤੁਸੀਂ, ਠੀਕ ਆ ਜੀ। ਤੇ ਬਾਕੀ ਬਿਲਕੁਲ ਲੇਵੇ ਦੀ ਗੱਲ ਕਰੀਏ ਤਾਂ ਪੱਧਰ ਆ, ਬੈਕ ਸਾਈਡ ਤੋਂ ਵੇਖੀਏ ਤਾਂ ਵਿਖਾਲਾ ਪੱਧਰ ਆ। ਆ ਉਲਟ ਬਹਿਣੀ ਵਾਲੇ ਪਾਸੇ ਵੇਖੋਗੇ ਤਾਂ ਬਿਲਕੁਲ ਜਿਹੜਾ ਦੋਸਤੋ ਥਣ, ਜਿੱਦਾਂ ਮੈਂ ਪਹਿਲਾਂ ਜ਼ਿਕਰ ਕਰ ਕੀਤਾ ਸੀ, ਬਿਲਕੁਲ ਕੁਆਲਿਟੀ ਦਾ ਨੋਕ ਵਾਲਾ ਥਣ। ਤੇ ਆਹ ਜਿਹੜੀ ਦੋਸਤੋ ਮੱਝ ਆ ਵੀਰ ਸੰਦੀਪ ਦੇ ਕੋਲ, ਚੌਥਾ ਸੂਆ ਸੂਣ ਦੇ ਵਿੱਚ ਰੈਡੀ, ਠੀਕ ਆ। ਤੇ ਸੰਦੀਪ ਵੀਰੇ, ਲੈਣ ਦੇਣ ਫਿਰ ਇਹਦਾ ਕੀ ਕਰਦੇ ਆ?
ਸੰਧੂ ਸਾਹਿਬ, ਮੈਂ ਭਾਵੇਂ ਪਝੱਤਰ ਦੀ ਵੇਚ ਲਈਏ, ਡੇਅਰੀ 'ਚ ਪਾ ਦਈਏ, ਭਾਵੇਂ ਅੱਸੀ ਦੀ ਪਾ ਦਈਏ, ਹਾਂ ਨਾ ਛਿਆਹਠ ਹਜ਼ਾਰ ਦੀ ਮੈਂ ਦੇ ਦਾਂਗੇ ਆਪਾਂ, ਛਿਆਹਠ ਹਜ਼ਾਰ ਦੀ ਦੇ ਦਾਂਗੇ।
ਛਿਆਹਠ ਹਜ਼ਾਰ ਦੀ।
ਹਾਂ ਨਾ ਛਿਆਹਠ ਹਜ਼ਾਰ ਦੀ ਦੇਣੀ ਹੈ ਜੀ।
ਠੀਕ ਹੈ ਜੀ,
ਹਾਂਜੀ, ਐਵੇਂ ਆਖੀਏ ਕਿ ਸੱਤਰ ਹਜ਼ਾਰ ਦੀ ਦੇਣੀ, ਉਹ ਚ ਮਾਣ ਤਾਣ ਕਰ ਦਾਂਗੇ, ਕੀ ਫਾਇਦਾ ਜੀ ਉਹਦਾ। ਛਿਆਹਠ ਹਜ਼ਾਰ ਦੀ ਹਾਂ ਨਾ ਹੀ ਮੈਂ ਦੇ ਦਾਂਗੇ ਜੀ।
ਠੀਕ ਹੈ ਭਰਾ,
ਬਾਕੀ ਦੁੱਧ ਮੈਂ ਬਾਰਾਂ ਕਿਲੋ ਤੋਂ ਨਹੀਂ ਮਰਦੀ ਸੰਧੂ ਸਾਹਿਬ, ਭਾਵੇਂ ਲਿਖਾ ਕੇ ਲੈ ਜੇ ਵੀਰ ਕੋਈ ਜਿਹੜਾ ਮਰਜ਼ੀ ਆਪਣੇ।
ਠੀਕ ਹੈ ਭਰਾ। ਲਓ ਜੀ,
ਸਾਂਭ ਅਗਲੇ ਦੀ ਚਾਹੀਦੀ ਆ,
ਠੀਕ ਆ। ਬਾਈ ਸੰਦੀਪ ਕਹਿੰਦਾ ਵੀ ਸਾਂਭ ਆ, ਸਾਂਭ ਦੋਸਤੋ ਸਾਰੇ ਵੀਰਾਂ ਨੂੰ ਪਤਾ ਹੈ ਵੀ ਜ਼ਿਕਰਯੋਗ ਆ ਵੀ ਜਿੰਨੀ ਕੁ ਚੰਗੀ ਸਾਂਭ ਕਰ ਲਾਂਗੇ, ਆਪਦਾ ਪਸ਼ੂ ਮੰਨ ਕੇ ਤੁਸੀਂ ਸਾਂਭ ਕਰਨੀ ਹੁੰਦੀ ਆ। ਇੱਥੇ ਦੋ ਦਾ ਰੁਕਣਾ ਹੁੰਦਾ ਪਸ਼ੂ, ਤਿੰਨ ਦਾ ਰੁਕਣਾ ਹੁੰਦਾ। ਇਸ ਕਰਕੇ ਜਿਹੜੇ ਵੀਰ ਨੇ ਚੰਗੀ ਕੇਅਰ ਕਰ ਲਈ, ਦੁੱਧ ਜਿਹੜਾ ਦੋਸਤੋ ਕੇਅਰ ਦਾ ਸੰਭਾਲ ਦਾ।
ਸਾਂਭ ਦਾ ਦੁੱਧ ਹੈ ਸੰਧੂ ਸਾਹਿਬ, ਜਿੰਨਾ ਕੋ ਪਾਲੋਗਾ ਜੀ ਓਨਾ ਚੋਲੂਗਾ ਜੀ।
ਤੇ ਬਾਕੀ ਮੱਝ ਜਿਹੜੀ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ, ਹਰ ਪਾਸੇ ਹਰ ਐਂਗਲ ਤੋਂ ਆਪਾਂ ਬਾਡੀ ਸਟਰਕਚਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ, ਬਟ ਜਿਹੋ ਜਿਹੀ ਚੀਜ਼ ਵਿਖਾਈ ਗਈ ਉਹੋ ਜਿਹੀ ਜੇਕਰ ਤੁਸੀਂ ਆਣ ਕੇ ਦੇਖੋਗੇ ਬਿਲਕੁਲ ਸੇਮ ਟੂ ਸੇਮ ਉਦਾਂ ਦੀ ਨਿਕਲੂਗੀ। ਕੱਦ ਕਾਠ ਦੱਸਣ ਦੇ ਵਿੱਚ ਕੋਈ ਦੋਸਤੋ ਫਰਕ ਨਹੀਂ ਹੋਊਗਾ, ਜੇ ਮੀਡੀਅਮ ਆ ਤਾਂ ਮੀਡੀਅਮ ਕਹੀ ਜਾਊਗੀ,
ਵਜਨ ਵੱਟੇ ਫੁੱਲ ਹੈ ਸੰਧੂ ਸਾਹਿਬ ਦੋਵਾਂ ਮਈਆਂ ਦੀ।
ਠੀਕ ਆ। ਤੇ ਛਿਆਹਠ ਦੀ ਫਿਰ ਛਿਆਹਠ ਚੋਂ ਮਾਨਤਾਨ ਹੈ ਨਾ ਜੀ।
ਛਿਆਹਠ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ, ਉਹ ਚੋਂ ਵੀ ਮਾਣ ਤਾਣ ਕਰ ਦਾਂਗੇ ਕੋਈ ਥੋੜਾ ਬਹੁਤਾ। ਹੋਰ ਦੱਸੋ ਕੀ ਆਂਦੇ ਜੀ।
ਠੀਕ ਹੈ ਜੀ।
ਹਾਂਜੀ ਸੰਧੂ ਸਾਹਿਬ, ਅੱਜ ਆਪਣੇ ਕੋਲ ਪੰਜ ਮਈਆਂ ਸੰਧੂ ਸਾਹਿਬ, ਤੁਹਾਡੇ ਵੇਟ ਕਰਦੇ ਨੇ ਤੜਕੇ ਦੀ, ਤੁਹਾਡੇ ਆਉਣ ਤੋਂ ਪਹਿਲਾਂ ਪਹਿਲਾਂ ਤੁਹਾਡੇ ਹੁੰਦਿਆਂ ਹੀ ਇੱਕ ਤਾਂ ਤੁਹਾਡੇ ਹੁੰਦਿਆਂ ਸੇਲ ਹੋਈ, ਹੁਣ ਤੁਸੀਂ ਖੁਦ ਸੌਦਾ ਕਰਾਇਆ ਜੀ, ਉਹ ਵੀ ਝੋਟੀ ਸੇਲ ਹੋ ਗਈ, ਦੋ ਸਵੇਰੇ ਹੋ ਗਈਆਂ ਜੀ, ਇਸ ਟਾਈਮ ਇਸ ਕਰਕੇ ਦੋ ਹੀ ਆਪਣੇ ਕੋਲ ਰਹਿ ਗਈਆਂ ਜੀ।
ਤੇ ਸੰਦੀਪ ਵੀਰੇ ਪਸ਼ੂ ਦੋ ਸੀ ਅੱਜ? ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ।
ਹਾਂਜੀ ਸੰਧੂ ਸਾਹਿਬ,
ਤੇ ਸੰਦੀਪ ਵੀਰੇ ਬੋਲ ਗਏ ਨੰਬਰ ਆਪਣੇ।
ਚੁਰਾਸੀ ਤਿੰਨ ਸੱਤਰ ਜੀ ਅਠੱਤੀ ਨੌ ਉਨਤਾਲੀ ਜੀ।
ਠੀਕ ਹੈ ਵੀਰ, ਠੀਕ।
ਹਾਂਜੀ ਸੰਧੂ ਸਾਹਿਬ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸੰਦੀਪ ਸਿੰਘ, ਪਿੰਡ ਸੁਰਸਿੰਘ ਭੁੱਲਰ ਡੇਅਰੀ ਫਾਰਮ ਤੇ ਜਿਹੜੇ ਦੋਸਤੋ ਅੱਜ ਆਪਣੀ ਵਿਜ਼ਿਟ ਸੀ।
ਤੇ ਭਿੱਖੀਵਿੰਡ ਤੋਂ ਅੱਠ ਸੱਤ ਕਿਲੋਮੀਟਰ ਦੀ ਦੂਰੀ ਆ ਜੇਕਰ ਤੁਸੀਂ ਭਿੱਖੀਵਿੰਡ ਤੋਂ ਆ ਰਹੇ ਹੋ, ਤੇ ਝਬਾਲ ਤੋਂ ਵੀ ਦੂਰੀ ਤਕਰੀਬਨ ਕੋਈ ਬਾਰਾਂ ਚੌਦਾਂ ਕਿਲੋ, ਬਾਰਾਂ ਕਿਲੋਮੀਟਰ ਝਬਾਲ ਹੋਵੇਗਾ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ, ਇਹਨਾਂ ਦੀ ਜੀ।
ਠੀਕ ਆ, ਬਾਰਾਂ ਕੁ ਕਿਲੋਮੀਟਰ ਝਬਾਲ ਦੀ ਆ, ਗੱਗੋ ਬੂਹਾ ਥੋੜੀ ਦੂਰੀ ਤੇ ਆ।
ਆਹ ਤੇ ਮੈਂ ਹਫਤਾ ਲੈ ਜੂ ਜੀ।
ਠੀਕ ਹੈ ਜੀ। ਤੇ ਆਹ ਵੇਖੋ ਜੀ ਪਸ਼ੂ ਦੋਵੇਂ ਜਿਹੜੇ ਦੋਸਤੋ ਕੁਆਲਿਟੀ ਆ, ਰੇਟ ਵੀ ਮੈਨੂੰ ਲੱਗਦਾ ਵੀ ਜਾਇਜ਼ ਭਾਅ ਪੜਤੇ ਵਾਲੇ। ਬਾਕੀ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ, ਤੁਸੀਂ ਆਪਦੇ ਹਿਸਾਬ ਨਾਲ ਆਪਦੀ ਸੋਚ ਨਾਲ ਪੈਸੇ ਲਾ ਸਕਦੇ ਹੋ ਕਿਸੇ ਪਸ਼ੂ ਦੇ ਉੱਪਰ ਵੀ।
ਸਿੰਗਲ ਹੱਡੀ ਦੀ ਮੈਂ ਸੰਧੂ ਸਾਹਿਬ, ਵੇਖੋ ਫਿਰ।
ਬਿਲਕੁਲ ਜੀ, ਬਿਲਕੁਲ। ਤੇ ਆਹ ਅੱਜ ਦੋ ਪਸ਼ੂ ਵੀਰ ਸੰਦੀਪ ਦੇ ਕੋਲ ਤੁਹਾਨੂੰ ਦਿਖਾਉਣੇ ਸੀਗੇ। ਜਲਦੀ ਇੱਕ ਵੀਡੀਓ ਜਿਹੜੀ ਦੋਸਤੋ ਕੱਲ ਪਰਸੋਂ ਤੱਕ ਫੇਰ ਪਾਵਾਂਗੇ, ਜਿਨ੍ਹਾਂ ਦੇ ਵਿੱਚ ਕੋਈ ਚੰਗੀ ਕੁਆਲਿਟੀ ਦੀਆਂ ਹੋਰ ਵਹਿੜਾਂ ਵੀ ਤੁਹਾਨੂੰ ਵੇਖਣ ਦੇ ਵਿੱਚ ਮਿਲਣਗੀਆਂ ਤੇ ਮੱਝਾਂ ਵੀ ਤੁਹਾਨੂੰ ਚੰਗੀ ਕੁਆਲਿਟੀ ਦੇ ਵੇਖਣ ਦੇ ਵਿੱਚ ਹੋਰ ਝੋਟੀਆਂ ਮਿਲਣਗੀਆਂ। ਅੱਜ ਫਿਲਹਾਲ ਦੋਸਤੋ ਇਹੋ ਕੁਝ ਸੀਗਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।